ਇਸ ਛੋਟੀ ਬੱਚੀ ਦੀਆਂ 25 ਜਿਹੜੀਆਂ ਹੱਡੀਆਂ ਸੀਗੀਆਂ, ਉਹ ਟੁੱਟੀਆਂ ਹੋਈਆਂ ਸੀ। ਹਿਊਮਨ ਬਾਈਟ ਮਾਰਕਸ, ਕਿਸੇ ਇਨਸਾਨ ਦੇ ਕੱਟੇ ਹੋਣ ਦੇ ਜਿਹੜੇ ਇਹਦੇ ਦੰਦ ਕਹਿ ਲਓ ਕਿ ਲੱਗੇ ਹੋਏ ਸੀ, ਨਿਸ਼ਾਨ ਇਦਾਂ ਦੇ ਸੀਗੇ ਕਿ ਕਿਸੇ ਨੂੰ ਇਹਦੇ ਤੇ ਦੰਦੀਆਂ ਵੱਢੀਆਂ ਹੋਈਆਂ ਸੀਗੀਆਂ। ਇਸ ਪ੍ਰੈਸ ਦੇ ਜਿਹੜੇ ਆ ਉਹਦੇ ਨਾਲ ਜਲਾਏ ਹੋਣ ਦੇ ਮਾਰਕ ਸੀਗੇ। ਦੋਸਤੋ, ਪੂਰੀ ਦੁਨੀਆ ਦੇ ਵਿੱਚ ਜੇਕਰ ਇਹ ਸਵਾਲ ਕੀਤਾ ਜਾਵੇ ਕਿ ਕਿਸੇ ਬੱਚੇ ਦੇ ਲਈ, ਕਿਸੇ ਬੱਚੀ ਦੇ ਲਈ ਸਭ ਤੋਂ ਸੁਰੱਖਿਅਤ ਸਥਾਨ ਕੀ ਹੁੰਦਾ ਕਿ ਜਿੱਥੇ ਉਹ ਸੇਫ ਐਂਡ ਸਾਊਂਡ ਹੋਵੇ, I think ਪੂਰੀ ਦੁਨੀਆ ਦੇ ਵਿੱਚ ਇੱਕੋ ਹੀ ਜਵਾਬ ਹੋਵੇਗਾ ਕਿ ਉਹ ਉਹਦਾ ਘਰ ਹੁੰਦਾ ਹੈ, ਉਹਦੇ ਮਾਂ-ਬਾਪ ਦੇ ਕੋਲ ਹੁੰਦਾ ਹੈ। ਬੱਚਾ ਆਪਦੇ ਮਾਤਾ-ਪਿਤਾ ਦੇ ਕੋਲ, ਆਪਦੇ ਪਰਿਵਾਰ ਦੇ ਵਿੱਚ, ਆਪਦੇ ਘਰ ਦੇ ਵਿੱਚ ਸਭ ਤੋਂ ਜ਼ਿਆਦਾ ਸੁਰੱਖਿਅਤ ਮਹਿਸੂਸ ਕਰਦਾ ਹੈ। ਪੂਰੀ ਦੁਨੀਆ ਦੇ ਵਿੱਚ ਹੀ ਇਦਾਂ ਹੁੰਦਾ ਹੈ। ਪਰ ਜਿਹੜੀ ਆਪਾਂ ਅੱਜ ਕਹਾਣੀ ਇਹ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ, ਬੀਤੇ 2-3 ਦਿਨਾਂ ਤੋਂ ਲਗਾਤਾਰ ਇੰਗਲਿਸ਼ ਮੀਡੀਆ ਦੇ ਵਿੱਚ ਇਹਦੇ ਤੇ ਗੱਲ ਹੋ ਰਹੀ ਹੈ। ਵੈਸੇ ਤਾਂ ਪਿਛਲੇ ਲੰਬੇ ਸਮੇਂ ਤੋਂ ਹੋ ਰਹੀ ਹੈ, ਪਰ ਕਿਉਂਕਿ ਜਿਹੜੀ ਲੰਘੇ ਦਿਨਾਂ ਦੇ ਵਿੱਚ ਇਹ ਜਿਹੜੇ ਹੈਵਾਨ ਸੀਗੇ ਮਾਂ ਪਿਓ, ਉਹਨਾਂ ਨੂੰ ਸਜ਼ਾ ਸੁਣਾਈ ਗਈ ਹੈ ਤੇ ਇੰਨੀ ਦਿਲ ਦਹਿਲਾਉਣ ਵਾਲੀ ਜਿਹੜੀ ਇਹ ਸਟੋਰੀ ਹੈ ਨਾ, ਮੈਂ ਬੀਤੇ ਰੋਜ਼ ਰੇਡੀਓ ਤੇ ਜਦੋਂ ਗੱਲ ਕਰ ਰਿਹਾ ਸੀਗਾ, ਸਾਡੇ ਇੱਕ ਸਰੋਤੇ ਦਾ ਫੋਨ ਆਇਆ। ਹੀ ਵਾਜ਼ ਲਾਈਕ ਲਿਟਰਲੀ ਬਹੁਤ ਜ਼ਿਆਦਾ ਇਮੋਸ਼ਨਲ ਸੀ। ਉਹ ਕਹਿ ਰਿਹਾ ਸੀ ਵੀ ਯਾਰ, ਇਦਾਂ ਕਿੱਦਾਂ ਹੋ ਸਕਦੀ ਹੈ, ਮੈਨੂੰ ਯਕੀਨ ਨਹੀਂ ਆ ਰਿਹਾ ਵੀ ਇੱਕ ਜਿਹੜਾ ਪਿਤਾ ਆਪਦੇ ਬੱਚੇ ਦੇ ਉੱਤੇ ਇਸ ਲੈਵਲ ਦਾ ਟੌਰਚਰ ਕਿੱਦਾਂ ਕਰ ਸਕਦਾ ਹੈ। ਜਿਹੜੀ ਕਹਾਣੀ sara sharif ਦੀ ਹੈ ਇੱਥੇ ਯੂਕੇ ਦੇ ਵਿੱਚ, ਜਿਸ ਨੂੰ ਕਿ ਇਹਦੇ ਪਿਤਾ ਦੇ ਵੱਲੋਂ ਤੇ ਇਹਦੀ ਸਟੈਪ ਮਦਰ ਦੇ ਵੱਲੋਂ ਮਾਰ ਦਿੱਤਾ ਗਿਆ ਤੇ ਇਹ ਨਾਲ ਹੀ ਇਹਦਾ ਇੱਕ ਅੰਕਲ ਸੀਗਾ, ਉਹਨੂੰ ਵੀ ਸਜ਼ਾ ਸੁਣਾਈ ਗਈ ਹੈ। ਸੋ ਇਹਦੇ ਤੇ ਦੇਖੋ ਤੁਸੀਂ, ਇਹਦੇ ਤੇ ਨਾ ਮੈਂ ਹੁਣੇ ਇੱਥੇ ਰਿਪੋਰਟਾਂ ਦੇਖ ਰਿਹਾ ਕਿ ਵੀ ਜਿਹੜਾ ਅਦਾਲਤ ਦੇ ਵਿੱਚ ਗੱਲਾਂ ਆਈਆਂ ਕਿ ਇਹਦੇ ਤੇ ਕਿਸ ਤਰੀਕੇ ਦਾ ਤਸ਼ੱਦਦ ਹੋਇਆ ਇਸ ਨੰਨ੍ਹੀ ਬੱਚੀ ਦੇ ਉੱਤੇ। ਮੈਂ ਇੰਡੀਪੈਂਡੈਂਟ ਦੀ ਇੱਕ ਰਿਪੋਰਟ ਆ ਕਿ ਜਿਹੜਾ ਅਦਾਲਤ ਦੇ ਵਿੱਚ ਜਦੋਂ ਇਹ ਦੱਸਿਆ ਗਿਆ ਨਾ ਵੀ ਇਹਦੇ ਉੱਤੇ ਕੀ ਕੀ ਜਿਹੜਾ ਤਸ਼ੱਦਦ ਹੋਇਆ। ਅੱਛਾ, ਇਹਦੇ ਵਿੱਚ ਉਹ ਦੱਸਦੇ ਨੇ ਕਿ ਜੀ ਇਸ ਛੋਟੀ ਬੱਚੀ ਦੀਆਂ 25 ਜਿਹੜੀਆਂ ਹੱਡੀਆਂ ਸੀਗੀਆਂ, ਉਹ ਟੁੱਟੀਆਂ ਹੋਈਆਂ ਸੀ ਤੇ ਫਿਰ ਇਹਦੇ ਪੈਰਾਂ ਦੇ ਉੱਤੇ ਜਿਹੜਾ scalding marks to her feet, human bite marks, ਕਿਸੇ ਇਨਸਾਨ ਦੇ ਕੱਟੇ ਹੋਣ ਦੇ ਜਿਹੜੇ ਇਹਦੇ ਦੰਦ ਕਹਿ ਲਓ ਕਿ ਲੱਗੇ ਹੋਏ ਸੀ, ਨਿਸ਼ਾਨ ਇਦਾਂ ਦੇ ਸੀਗੇ ਕਿ ਕਿਸੇ ਨੂੰ ਇਹਦੇ ਤੇ ਦੰਦੀਆਂ ਵੱਢੀਆਂ ਹੋਈਆਂ ਸੀਗੀਆਂ ਇਸ ਬੱਚੀ ਦੇ ਉੱਤੇ। ਪ੍ਰੈਸ ਦੇ ਜਿਹੜੇ ਆ ਉਹਦੇ ਨਾਲ ਜਲਾਏ ਹੋਣ ਦੇ ਜਿਹੜੇ ਆ ਉਹ ਮਾਰਕ ਸੀਗੇ। ਅਖੀਰਲੇ ਮਹੀਨਿਆਂ ਦੇ ਵਿੱਚ ਇਹਨੂੰ ਕ੍ਰਿਕਟ ਬੈਟ ਦੇ ਨਾਲ ਕੁੱਟਿਆ ਗਿਆ ਤੇ ਇੱਕ ਕ੍ਰਿਕਟ ਬੈਟ ਤੇ ਇੱਕ ਮੈਟਲ ਪੋਲ ਦੇ ਨਾਲ ਇਹਦੀ ਜਿਹੜੀ ਆ ਪਿਟਾਈ ਕੀਤੀ ਗਈ, ਇਹਨੂੰ ਮਾਰਿਆ ਕੁੱਟਿਆ ਗਿਆ, as well as hit by a mobile phone and throttled until a bone in her neck had broken. ਤੇ ਇਹਨੂੰ ਜਿਹੜੀ ਡੀਟੇਲਸ ਆ ਨਾ, ਉਹ ਤੁਹਾਡੇ ਤੋਂ ਪੜ੍ਹਨੀ ਵੀ ਮੁਸ਼ਕਿਲ ਆ। ਤੇ ਇਹਦੇ ਪਿਤਾ ਨੇ ਤੇ ਇਹਦੀ ਸਟੈਪ ਮਦਰ ਨੇ ਇਹ ਕੀਤੀ ਹੈ। ਇਹਦੇ ਅੰਕਲ ਨੂੰ ਸਜ਼ਾ ਸੁਣਾਈ ਗਈ ਆ ਕਿ ਕਿਉਂਕਿ ਉਹਨੇ ਜਿਹੜਾ ਅਲਾਉ ਕੀਤਾ ਤੇ ਇਹਦਾ ਕਾਰਨ ਵੀ ਰਿਹਾ ਇਹਦੀ ਮੌਤ ਦਾ ਤੇ ਇਸ ਸਭ ਕਾਸੇ ਨੂੰ ਉਹਨੇ ਅਲਾਉ ਵੀ ਕੀਤਾ, ਉਹਨੂੰ ਵੀ ਜਿਹੜਾ ਆਪਣੇ 16 ਸਾਲ ਦੀ ਜਿਹੜੀ ਸਜ਼ਾ ਸੁਣਾਈ ਗਈ ਆ। ਹੁਣ ਇੱਥੇ ਕਿਉਂਕਿ ਯੂਕੇ ਦੇ ਵਿੱਚ ਜਿਹੜੀ ਕੈਪੀਟਲ ਪਨਿਸ਼ਮੈਂਟ ਉਸ ਤਰੀਕੇ ਦੀ ਨਹੀਂ ਹੈਗੀ। ਤੇ ਇਹ ਜਿਹੜਾ ਪਰ ਸਟਿਲ ਜਿਹੜਾ ਬਹੁਤ ਲੋਕ ਇਸ ਗੱਲ ਤੋਂ ਵੀ ਖਫਾ ਨੇ ਕਿ ਇਹਨਾਂ ਨੇ ਕਦੇ ਵੀ ਜੇਲ੍ਹ ਦੇ ਵਿੱਚੋਂ ਬਾਹਰ ਕਿਉਂ ਆਉਣਾ। ਸੋ ਇਹ ਜਿਹੜਾ ਇਹਦਾ ਪਿਤਾ Urfan Sharif, ਜਿਹਦੀ ਕਿ ਉਮਰ 43 ਸਾਲ ਆ, ਇਹਦਾ ਪਿਤਾ ਵੀ ਕਹਿਣਾ ਮੈਨੂੰ ਲੱਗਦਾ ਜਾਇਜ਼ ਨਹੀਂ ਇਸ ਤਰੀਕੇ ਦੇ ਹੈਵਾਨ ਨੂੰ। ਸੋ ਇਸ Urfan Sharif ਨੂੰ, ਜਿਹਦਾ ਕਿ ਬੈਕਗਰਾਉਂਡ ਪਾਕਿਸਤਾਨ ਦੇ ਨਾਲ ਸੰਬੰਧਿਤ ਹੈ, ਏਸ਼ੀਅਨ ਭਾਈਚਾਰੇ ਦੇ ਨਾਲ ਹੈ, ਸੋ Urfan Sharif 43 ਸਾਲਾਂ ਦਾ ਜੀ, ਇਹਨੂੰ ਸਜ਼ਾ ਸੁਣਾਈ ਗਈ ਹੈ ਘੱਟੋ ਘੱਟ 40 ਸਾਲ ਇਹਨੇ ਕਤਲ ਦੇ ਲਈ ਜੇਲ੍ਹ ਦੇ ਵਿੱਚ ਰਹਿਣਾ। ਸਟੈਪ ਮਦਰ ਜਿਹੜੀ ਸੀ Beinash Batool, ਜਿਹਦੀ ਕਿ ਉਮਰ 30 ਸਾਲ ਦੀ ਹੈ, ਉਹਨੂੰ ਘੱਟੋ ਘੱਟ 33 ਸਾਲ ਉਹਨੇ ਜਿਹੜਾ ਜੇਲ੍ਹ ਦੇ ਵਿੱਚ ਬਿਤਾਉਣੇ ਨੇ। ਤੇ ਇਹ ਜਿਹੜਾ ਅੰਕਲ ਹੈ ਇਹਦਾ, Faisal Malik ਉਹਦਾ ਨਾਮ ਹੈ, 29 ਸਾਲ ਦੀ ਉਹਦੀ ਉਮਰ ਹੈ ਤੇ ਉਹਨੂੰ 16 ਸਾਲਾਂ ਦੀ ਜਿਹੜੀ ਸਜ਼ਾ ਸੁਣਾਈ ਗਈ ਆ। ਹਾਲਾਂਕਿ ਉਹਦੇ ਤੇ ਮਰਡਰ ਦਾ ਚਾਰਜ ਨਹੀਂ ਲੱਗਾ, ਪਰ ਉਹ 'ਤੇ ਸਜ਼ਾ ਉਹਨੂੰ ਸੁਣਾਈ ਗਈ ਆ ਕਿ ਉਹਦਾ ਉਹ ਕਾਰਨ ਰਿਹਾ ਉਹਦੀ ਜਿਹੜਾ ਮਰਡਰ ਦਾ, ਤੇ ਉਹਨੇ ਉਹਨੂੰ ਹੋਣ ਵੀ ਦਿੱਤਾ, ਅਲਾਓ ਵੀ ਕੀਤਾ ਜਿਹੜਾ। ਸੋ ਇਹ ਸਭ ਕੁਝ ਹੁੰਦਾ ਕਿੱਦਾਂ ਹੈ ਜੀ? ਇਹ 2023 ਦੀ ਘਟਨਾ ਆ। ਸੋ 8 ਅਗਸਤ ਨੂੰ ਜਿਹੜਾ ਇਹ ਸਾਰਾ ਦਾ ਪਿਤਾ ਹੈ Urfan Sharif, ਇਹ ਪਾਕਿਸਤਾਨ ਦੇ ਲਈ ਵਨ ਵੇ ਟਿਕਟਾਂ ਬੁੱਕ ਕਰਦਾ। 9 ਅਗਸਤ ਨੂੰ ਸ਼ਰੀਫ ਤੇ ਉਹਨਾਂ ਦੀ ਜਿਹੜੀ ਇਹ ਵਾਈਫ ਆ Beinash Batool, ਜਿਹੜੀ ਕਿ ਸਟੈਪ ਮਦਰ ਸੀਗੀ ਸਾਰਾ ਦੀ, ਸੋ ਉਹ ਉਹਦੇ ਭਰਾ Faisal Malik ਦੇ ਨਾਲ ਤੇ ਜਿਹੜੇ ਸਾਰਾ ਦੇ ਹੋਰ ਪੰਜ ਭੈਣ ਭਰਾ ਸੀਗੇ ਉਹਨਾਂ ਦੇ ਨਾਲ ਉਹ ਇਸਲਾਮਾਬਾਦ ਚਲੇ ਜਾਂਦੇ ਆ। 10 ਅਗਸਤ ਨੂੰ ਸਾਰੇ ਇਸਲਾਮਾਬਾਦ ਪਹੁੰਚਦੇ ਆ ਤੇ ਸਰੀ ਪੁਲਿਸ ਨੂੰ ਵੋਕਿੰਗ ਵਿੱਚ ਸਾਰਾ ਦੀ ਲਾਸ਼ ਮਿਲਦੀ ਆ। ਇਹ ਪਾਕਿਸਤਾਨ ਪਹੁੰਚ ਜਾਂਦਾ ਪਰਿਵਾਰ ਸਾਰਾ ਤੇ ਜਿਹੜੀ ਸਰੀ ਦੇ ਅੰਦਰ ਇਸ ਬੱਚੀ ਦੀ ਜਿਹੜੀ ਆ ਲਾਸ਼ ਪੁਲਿਸ ਨੂੰ ਮਿਲਦੀ ਆ। ਐਂਡ then ਇਹ ਜਿਹੜਾ 15 ਅਗਸਤ ਨੂੰ ਪਾਕਿਸਤਾਨ ਨੂੰ ਇੰਟਰਪੋਲ ਤੋਂ ਉਹਨਾਂ ਨੂੰ ਲੱਭਣ ਦੇ ਲਈ ਬੇਨਤੀ ਕੀਤੀ ਜਾਂਦੀ ਹੈ, ਪਰ ਪਾਕਿਸਤਾਨ ਅਥਾਰਟੀਜ਼ ਜਿਹੜਾ ਲੱਭਣ ਦੇ ਵਿੱਚ ਅਸਮਰਥ ਰਹਿੰਦੇ ਨੇ। 6 ਸੈਪਟੈਂਬਰ ਨੂੰ Urfan Sharif ਤੇ Beinash Batool ਜਿਹੜਾ ਇੱਕ ਵੀਡੀਓ BBC ਨੂੰ ਭੇਜਦੇ ਨੇ, ਜਿਹਦੇ ਵਿੱਚ ਸ਼ਰੀਫ ਤਾਂ ਕੁਝ ਨਹੀਂ ਬੋਲਦਾ, ਪਰ ਇਹ ਜਿਹੜੀ ਬਤੂਲ ਆ ਇਹ ਕਹਿੰਦੀ ਆ ਕਿ ਇੱਕ ਇਨਸੀਡੈਂਟ ਸੀਗਾ, ਇੱਕ ਘਟਨਾ ਹੋਈ ਸੀ ਜਿਹੜੀ ਆ, ਇਹ ਅਸੀਂ ਜਿਹੜਾ ਯੂਕੇ ਦੇ ਅਧਿਕਾਰੀਆਂ ਦੇ ਨਾਲ ਸਹਿਯੋਗ ਕਰਨ ਨੂੰ ਤਿਆਰ ਆ ਵੀ ਇੱਕ ਇਨਸੀਡੈਂਟ ਦੇ ਵਿੱਚ ਸਾਰਾ ਦੀ ਜਿਹੜੀ ਆ ਮੌਤ ਹੋ ਗਈ ਆ। ਤੇ ਉਹਨਾਂ ਨੂੰ ਸ਼ਾਇਦ ਲੱਗਾ ਹੋਣਾ ਵੀ ਇਦਾਂ ਹੀ ਆਈ ਗਈ ਗੱਲ ਹੋ ਜਾਣੀ ਆ ਨਾ, ਜਿੱਦਾਂ ਉੱਥੇ ਪਾਕਿਸਤਾਨ ਦੇ ਵਿੱਚ ਹੋ ਜਾਂਦੀ ਆ। ਇੱਥੇ ਅਗਲਿਆਂ ਨੇ ਪੋਸਟਮਾਰਟਮ ਕਰਕੇ, ਹੁਣ ਤਾਂ ਵੈਸੇ ਕਿਤੇ ਵੀ ਨਹੀਂ ਹੁੰਦੀ ਜੀ, ਪੋਸਟਮਾਰਟਮ ਦੇ ਵਿੱਚ ਕੱਲੀ ਕੱਲੀ ਗੱਲ ਸਾਹਮਣੇ ਆ ਜਾਂਦੀ। 13 ਸੈਪਟੈਂਬਰ ਨੂੰ ਸਾਰਾ ਦੇ ਪਤੀ, ਸੌਰੀ, ਸਾਰਾ ਦੇ ਪਿਤਾ, ਉਹਨਾਂ ਦੀ ਪਤਨੀ ਅਤੇ ਉਹਨਾਂ ਦਾ ਭਰਾ ਦੁਬਈ ਰਾਹੀਂ ਪਾਕਿਸਤਾਨ ਤੋਂ ਯੂਕੇ ਪਹੁੰਚੇ, ਜਿੱਥੇ ਤਿੰਨਾਂ ਨੂੰ ਜਿਹੜਾ ਤੁਰੰਤ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਸੋ ਇਹ ਉੱਥੇ ਯੂਕੇ ਵੀ ਇਹ ਤਾਂ ਪਹੁੰਚੇ ਆ ਦੁਬਈ ਤੋਂ ਹੁੰਦੇ ਹੋਏ, ਕਿਉਂਕਿ ਉੱਥੇ ਪਾਕਿਸਤਾਨ ਦੇ ਜਿਹੜੀ ਅਥਾਰਟੀਜ਼ ਆ ਉਹਨਾਂ ਨੇ ਜਿਹੜੇ ਇਸ Urfan Sharif ਦੇ ਬਾਕੀ ਰਿਸ਼ਤੇਦਾਰ ਵਗੈਰਾ ਸੀਗੇ ਉਹਨਾਂ ਤੇ ਦਬਾਅ ਬਣਾਉਣਾ ਸ਼ੁਰੂ ਕਰ ਦਿੱਤਾ ਸੀਗਾ ਇਹਨਾਂ ਦੀ ਗ੍ਰਿਫਤਾਰੀ ਦੇ ਲਈ, ਕਿਉਂਕਿ ਇੰਟਰਨੈਸ਼ਨਲ ਦਬਾਅ ਵੱਧ ਰਿਹਾ ਸੀਗਾ। ਯੂਕੇ ਲਗਾਤਾਰ ਇਸ ਗੱਲ ਤੇ ਦਬਾਅ ਪਾ ਰਿਹਾ ਸੀਗਾ ਕਿ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਹਰ ਹਾਲਤ ਦੇ ਵਿੱਚ, ਕਿਉਂਕਿ ਇੱਥੇ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਬਿਲਕੁਲ ਵੀ ਬਰਦਾਸ਼ਤ ਨਹੀਂ ਸਿਸਟਮ ਕਰਦਾ। ਤੇ ਇਹਦੇ ਵਿੱਚ ਇਹਨੂੰ ਜੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਨੂੰ ਤਾਂ ਹੁਣ ਸਜ਼ਾ ਸੁਣਾ ਦਿੱਤੀ ਗਈ ਆ ਤਿੰਨਾਂ ਜਾਣਿਆਂ ਨੂੰ, ਤੇ ਇਹਦੇ ਵਿੱਚ ਜੋ ਕੁਝ ਇਹਨਾਂ ਨੇ ਕੀਤਾ ਉਹ ਵੀ ਜਿਹੜਾ ਸੋਚੋ ਸਮਝੋ ਪਰੇ ਹੈ। ਇਹਦੀ ਜਿਹੜੀ ਅਸਲੀ ਮਾਤਾ ਆ, ਜਿਹੜੀ ਅਸਲੀ ਮਾਂ ਆ ਸਾਰਾ ਸ਼ਰੀਫ ਦੀ, ਉਹ ਪੋਲੈਂਡ ਦੇ ਵਿੱਚ ਰਹਿੰਦੀ ਆ ਤੇ ਉਹਨੇ ਵੀ ਇਹੀ ਗੱਲ ਕਹੀ ਆ ਕਿ ਮੈਨੂੰ ਪਤਾ ਹੀ ਨਹੀਂ ਕਿ ਤੁਸੀਂ ਕਿੱਦਾਂ ਦੇ ਲੋਕ ਆ, ਤੁਸੀਂ ਇਹ ਕਰ ਕਿੱਦਾਂ ਸਕਦੇ ਆ, ਇਹ ਕੋਈ ਸੋਚ ਵੀ ਕਿੱਦਾਂ ਸਕਦਾ। ਫਿਰ ਉਹਨੇ ਕਿਹਾ ਕਿ ਮੇਰੀ ਜਿਹੜੀ ਬੱਚੀ ਆ ਉਹ ਸਵਰਗ ਦੇ ਵਿੱਚੋਂ ਬੈਠ ਕੇ ਦੇਖਦੀ ਹੋਣੀ। ਜਿਹੜਾ ਤਸ਼ੱਦਦ ਦਾ ਦੌਰ ਆ ਉਹ ਹੁਣ ਰੁਕ ਗਿਆ। ਬੇਸ਼ੱਕ ਉਹ ਖੁਦਾ ਦੇ ਘਰ ਆ, ਪਰ ਉਹਦੇ ਤੇ ਤਸ਼ੱਦਦ ਦਾ ਦੌਰ ਜਿਹੜਾ ਉਹ ਰੁਕ ਗਿਆ। ਸੋ ਇਹ ਇਸ ਤਰੀਕੇ ਦੀ ਜਿਹੜੀ ਕਹਾਣੀ ਜਦੋਂ ਸਾਹਮਣੇ ਆਈ ਆ ਜੀ ਇਸ ਯੂਕੇ ਦੇ ਵਿੱਚ ਪੂਰੇ ਕਹਿ ਲਓ ਕਿ ਜਿੰਨਾ ਜਿਹੜਾ ਵੀ ਮੀਡੀਆ ਤੇ ਗੱਲ ਸੁਣ ਰਿਹਾ, ਜਿਹੜਾ ਸਾਡੇ ਵਰਗਾ ਕਰ ਰਿਹਾ, ਜਿਹੜਾ ਤੁਹਾਡੇ ਵਰਗਾ ਸੱਜਣ ਸੁਣ ਰਿਹਾ, ਸਾਰਿਆਂ ਦੇ ਲੂੰ ਕੰਡੇ ਖੜੇ ਹੁੰਦੇ ਆ ਵੀ ਯਾਰ ਇਦਾਂ ਆਪਣੀ ਬੱਚੀ ਤੇ, ਜਿਵੇਂ ਮੈਂ ਕਿਹਾ, ਹਾਲਾਂਕਿ ਇਹਨਾਂ ਨੇ ਕੁਝ ਚੇਂਜਸ ਕੀਤੇ ਆ ਕਿਉਂਕਿ ਕਾਫੀ ਜ਼ਿਆਦਾ ਸਖਤ, ਈਵਨ ਜੱਜ ਆਮ ਤੌਰ ਤੇ ਇੱਥੇ ਯੂਕੇ ਦੇ ਵਿੱਚ ਇਸ ਤਰੀਕੇ ਦੇ ਕਮੈਂਟਸ ਵਗੈਰਾ ਦੱਸਿਆ ਜਾਂਦਾ ਕਿ ਪਾਸ ਨਹੀਂ ਕਰਦੇ, ਪਰ ਉਹਨਾਂ ਨੇ ਜਿਹੜਾ ਵੀ ਕਿਉਂਕਿ ਇਹਨੂੰ ਲੈ ਕੇ ਸੋਸ਼ਲ ਸਰਵਿਸਿਜ਼ ਦੇ ਉੱਤੇ ਵੀ ਗੱਲ ਆ ਰਹੀ ਆ। ਮੈਂ ਇੱਕ ਚੈਨਲ 4 ਨਿਊਜ਼ ਦੀ ਇੱਕ ਰਿਪੋਰਟ ਦੇਖ ਰਿਹਾ ਸੀਗਾ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਮਾਰਚ 2023 ਦੇ ਅੰਦਰ ਸਕੂਲ ਨੇ ਸੈਰਾ ਨੂੰ ਜਿਹੜਾ ਸੋਸ਼ਲ ਸਰਵਿਸਿਜ਼ ਨੂੰ ਰੈਫਰ ਕੀਤਾ ਸੀਗਾ ਕਿਉਂਕਿ ਇਹ ਬਰੂਜ਼ਿੰਗ ਸੀਗਾ ਵੀ ਇਹਦੇ ਕੁਝ ਜਗ੍ਹਾਵਾਂ ਤੇ ਜਿਹੜਾ ਸੱਟਾਂ ਦੇ ਕੋਈ ਬਰੂਜ਼, ਮਤਲਬ ਕੋਈ ਸੁੱਜਾ ਆਇਆ ਸੀ ਕਿਤਿਓਂ ਵੀ, ਇਸ ਤਰੀਕੇ ਦਾ ਕੁਝ ਸੀਗਾ ਤੇ ਇਹਦੇ ਚੱਲਦੇ ਇਹਨਾਂ ਨੇ ਸੋਸ਼ਲ ਸਰਵਿਸਿਜ਼ ਨੂੰ ਰੈਫਰ ਕੀਤਾ ਸੀਗਾ ਸੈਰਾ ਨੂੰ। ਬਟ ਆਫਟਰ ਇੱਕ ਮਹੀਨਾ ਇਹਦਾ ਜਿਹੜਾ ਇਹ ਪਿਤਾ ਸੀਗਾ Urfan Sharif, ਇਹ ਕਹਿੰਦਾ ਕਿ ਨਹੀਂ, ਮੈਂ ਆਪਦੀ ਬੱਚੀ ਨੂੰ ਜਿਹੜਾ ਉਹਨੂੰ ਮੈਂ ਆਪਣੇ ਘਰੇ ਹੀ ਪੜ੍ਹਾਉਣਾ, ਉਹਨੂੰ ਮੈਂ ਘਰੇ ਹੀ ਰੱਖਣਾ। ਸੋ ਇਹਦੇ ਚੱਲਦਿਆਂ ਜਿਹੜਾ ਸਵਾਲ ਵੀ ਖੜੇ ਹੋ ਰਹੇ ਨੇ ਤੇ ਇਹਦੇ ਵਿੱਚ ਬੀਤੇ ਰੋਜ਼ ਹੀ ਜਿਹੜਾ ਇੱਥੇ ਦੀਆਂ ਅਥਾਰਟੀ, ਸਾਡੀ ਗਵਰਨਮੈਂਟ ਹੈ ਯੂਕੇ ਦੀ, ਉਹਨੇ ਕੁਝ ਚੇਂਜਸ ਵੀ ਲੈ ਕੇ ਆਂਦੇ ਨੇ ਕਿ ਬੱਚਿਆਂ ਨੂੰ ਜਿਹੜਾ ਜੇਕਰ ਤੁਸੀਂ ਹੋਮ ਸਕੂਲਿੰਗ ਕਰਨੀ ਆ, ਉਹਦੇ ਲਈ ਹੁਣ ਸ਼ਰਤਾਂ ਦੇ ਵਿੱਚ ਜਿਹੜੀ ਆ ਸਖਤੀ ਕੀਤੀ ਗਈ ਆ, ਜਿਹੜਾ ਹੋਰ ਉਹਨਾਂ ਨੂੰ ਜਿਹੜਾ ਨਿਜ਼ਾਮ ਆ ਉਹਨੂੰ ਸਖਤ ਕੀਤਾ ਜਾ ਰਿਹਾ, ਕਿਉਂਕਿ ਇਸ ਗੱਲ ਤੇ ਸਰਕਾਰ ਜਿਹੜਾ ਉਹ ਕਾਫੀ ਖਫਾ। ਪਰ ਜਿਵੇਂ ਮੈਂ ਕਿਹਾ ਕਿ ਜੀ ਦੇਖੋ, ਚਲੋ ਇਹ ਇੱਥੇ ਦਾ ਸਿਸਟਮ ਹੈ, ਆਪਣੇ ਆਪ ਨੂੰ ਜਿਹੜਾ ਕਿਸੇ ਵੀ ਸਿਸਟਮ ਦੇ ਵਿੱਚ ਬਿਹਤਰੀ ਦੀ ਹਮੇਸ਼ਾ ਹੀ ਜਿਹੜੀ ਆ ਉਹ ਹੁੰਦੀ ਆ ਕਿ ਉਹਦੇ ਵਿੱਚ ਕੁਝ ਨਾ ਕੁਝ ਬਿਹਤਰ ਹੋ ਸਕਦਾ। ਪਰ ਜਿੱਦਾਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਸੀਗਾ ਕਿ ਜੇ ਕਿਸੇ ਵੀ ਬੱਚੇ ਦੇ ਲਈ ਕਿਸੇ ਵੀ ਪਰਿਵਾਰ ਤੋਂ ਜ਼ਿਆਦਾ, ਆਪਣੇ ਪਰਿਵਾਰ ਤੋਂ ਜ਼ਿਆਦਾ, ਆਪਣੇ ਮਾਂ-ਬਾਪ ਤੋਂ ਜ਼ਿਆਦਾ ਸੁਰੱਖਿਅਤ ਕੁਝ ਨਹੀਂ ਹੁੰਦਾ। ਸੋ ਇਸ ਤਰੀਕੇ ਦੀ ਜਿਹੜੀ ਕਹਾਣੀ ਇਹ ਸਾਹਮਣੇ ਆਈ ਆ, ਜਿਵੇਂ ਮੈਂ ਕਿਹਾ ਕਿ ਇਹਨੇ ਪੂਰੇ ਮੁਲਕ ਨੂੰ ਹਿਲਾ ਕੇ ਰੱਖ ਦਿੱਤਾ, ਜਿੱਥੇ ਜਿੱਥੇ ਵੀ ਦੁਨੀਆ ਇਹਨੂੰ ਸੁਣ ਰਹੀ ਆ ਕਿ ਜਿੱਦਾਂ ਦਾ ਤਸ਼ੱਦਦ ਉਸ ਨੰਨ੍ਹੀ ਬੱਚੀ ਤੇ ਕੀਤਾ ਗਿਆ, ਉਹ ਜਿਹੜਾ ਕਹਿਣ ਤੋਂ ਸੋਚਣ ਤੋਂ ਜਿਹੜਾ ਪਰੇ ਆ।